ਲਿਫਟ ਲੈਂਡ ਦੇ ਬਹਾਨੇ ਉਹਨਾਂ ਕੋ ਜਿਹੜਾ ਰੋਕਦੇ ਸੀਗੇ ਜਦੋਂ ਉਹ ਕਿਦਸ ਇਨਸਾਨ ਏਰੀਆ ਚ ਪਹੁੰਚਦੇ ਸੀ ਉੱਥੋਂ ਲੁੱਟਖੋ ਕਰਦੇ ਸੀਗੇ ਤੇ ਤਿੰਨ ਦੋਸ਼ੀ ਜਿਹੜੇ ਆਚਾਰਾਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿੰਨਾਂ ਵਿੱਚ ਦੋ ਔਰਤਾਂ ਵੀ ਸ਼ਾਮਲ ਨੇ ਤੇ ਜਿਹੜਾ ਜਸਕਰਨ ਸਿੰਘ ਤੇ ਸੁਖਵਿੰਦਰ ਕੌਰ ਆ ਜੀ ਇਹ ਦੋਵੇਂ ਸਤੇਲੇ ਭੈਣ ਭਰਾ ਨੇ ਗੁਰਮੀਤ ਕੌਰ ਇਹ ਵੀ ਇਹਨਾਂ ਦੇ ਸ਼ਰੀਕੇ ਦੇ ਵਿੱਚ ਜਿਹੜੀ ਆ ਰਿਸ਼ਤੇਦਾਰ ਲੱਗਦੀ ਹੈ ਇਹਨਾਂ ਸਾਰਿਆਂ ਨੇ ਇੱਕ ਗਰੋਹ ਬਣਾ ਕੇ ਇਹ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀਗਾ ਇੱਕ ਮਕਦਮਾ ਥਾਣਾ ਸੁਲਤਾਨਵੰਡ 10 ਨੰਬਰ ਮਕਦਮਾ ਜਿਹੜਾ ਦਰਜ ਹੋਇਆ ਸੀਗਾ ਉਸ ਮਕਦਮੇ ਦੇ ਵਿੱਚ ਜਿਹੜਾ ਮਦਈਆ ਬਿਕਰਮਜੀਤ ਸਿੰਘ ਪੈਰਾਮਿਡ ਸਿਟੀ ਦਾ ਰਹਿਣ ਵਾਲਾ ਹੈ ਜਿਹਨੇ ਜਿਹੜਾ ਉਸ ਵਕਤ ਸ਼ਾਮ ਨੂੰ ਘਰ ਆ ਰਿਹਾ ਸੀਗਾ ਇਸਨੇ ਇੱਕ ਗਰੋ ਜਿਹੜਾ ਵਾ ਉਸ ਦਾ ਸ਼ਿਕਾਰ ਹੋਇਆ ਸੀਗਾ ਉਹ ਸ਼ਿਕਾਰ ਹੋਣ ਤੇ ਇੱਕ ਮਕਦਮਾ ਜਿਹੜਾ ਸੁਲਤਾਨਵੰਡ ਦਰਜ ਕੀਤਾ ਗਿਆ ਸੀਗਾ ਇਸ ਤੋਂ ਦੋ ਲੜਕੀਆਂ ਤੇ ਦੋ ਲੜਕਿਆਂ ਨੇ ਰਲ ਕੇ ਜਿਹੜਾ ਵਾ ਇੱਕ ਗਰੋ ਬਣਾਇਆ ਸੀਗਾ ਇਸ ਘਰੋ ਦੇ ਵਿੱਚ ਇਹ ਲਿਫਟ ਲੈਣ ਦੇ ਬਹਾਨੇ ਉਹਨਾਂ ਕੋ ਜਿਹੜਾ ਰੋਕਦੇ ਸੀਗੇ ਰੋਕ ਕੇ ਜਦੋਂ ਲੜਕੀ ਵਿੱਚ ਬੈਠ ਜਾਂਦੀ ਸੀਗੀ ਤੇ ਉਸ ਤੋਂ ਬਾਅਦ ਜਦੋਂ ਅੱਗੇ ਜਾਂਦੇ ਸੀਗੇ ਤੇ ਪਿੱਛੇ ਇਹ ਆਪਣੀ ਗੱਡੀ ਲਾ ਕੇ ਮੁੰਡੇ ਪਿੱਛੇ ਆ ਕੇ ਤੇ ਉਹਨਾਂ ਕੋ ਲੁੱਟ ਕੋ ਜਦੋਂ ਕਿਦੇ ਸੰਸਾਨ ਏਰੀਆ ਚ ਪਹੁੰਚਦੇ ਸੀ ਉੱਥੋਂ ਲੁੱਟ ਕੋ ਕਰਦੇ ਸੀਗੇ ਇਸ ਦੇ ਵਿੱਚ ਜਿਹੜੇ ਆ ਸੁਲਤਾਨਵੜ ਪੁਲਿਸ ਐ ਐਸ ਐਚਓ ਮੋਹਿਤ ਕੁਮਾਰ ਅਤੇ ਪ੍ਰਵੇਸ਼ ਚੋਪੜਾ ਜੀ ਜਿਹੜੇ ਐਸ ਪੀ ਇਹਨਾਂ ਦੀ ਟੀਮ ਨੇ ਮਿਹਨਤ ਕਰਕੇ ਸਾਰੇ ਜਿਹੜੇ ਕੇਸ ਨੂੰ ਜਿਹੜਾ ਕਰੈਕ ਕੀਤਾ ਜਿਹੜੇ ਦੋਸ਼ੀ ਕੋਲੋਂ ਦੋ ਮੋਬਾਈਲ ਫੋਨ ਖੋਏ ਗਏ ਨੇ ਉਹ ਇਸ ਦੇ ਵਿੱਚ ਬਰਾਮਦ ਕੀਤੇ ਗਏ ਨੇ ਤੇ ਤਿੰਨ ਦੋਸ਼ੀ ਜਿਹੜੇ ਆਚਾਰਾਂ ਦੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿੰਨੇ ਵਿੱਚ ਦੋ ਔਰਤਾਂ ਵੀ ਸ਼ਾਮਲ ਨੇ ਜਿਸ ਦੇ ਵਿੱਚ ਗੁਰਮੀਤ ਕੌਰ ਤੇ ਸੁਖਵਿੰਦਰ ਕੌਰ ਦਾ ਉਹ ਤਾਂ ਤੇ ਇੱਕ ਜਸਕਰਨ ਸਿੰਘ ਜਿਹੜਾ ਵਾ ਇਹ ਜਿਹੜਾ ਵਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਇਸ ਦੇ ਵਿੱਚ ਇੱਕ ਕਰਮਵੀਰ ਸਿੰਘ ਜਿਹੜਾ ਵਾ ਉਹ ਦੋਸ਼ੀ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ ਸੈਰਿਸ ਗ੍ਰੀਪਸ ਤੋਂ ਵਰਤੀ ਗਈ ਹੈ, ਕੁਰਬਾਨ ਵਰਤੀ ਗਈ ਹੈ, ਉਹ ਵੀ ਕਬੂਲ ਉਹ ਅਜੇ ਇਹਨਾਂ ਦੀ ਜਿਹੜੀ ਰਿਕਵਰੀ ਹੋਣੀ ਬਾਕੀ ਹੈ। ਇਹਦੇ ਵਿੱਚ ਪਿਸਤਲ ਦੀ ਤੇ ਇੱਕ ਜਿਹੜੀ ਗੱਡੀ ਸਵਿਫਟ ਜਿਹੜੀ ਵਰਤੀ ਗਈ ਹੈ ਉਸ ਦੀ ਰਿਕਵਰੀ ਹੋਣੀ ਬਾਕੀ ਹੈ। ਇਹਨਾਂ ਦੀ ਬਾਕੀ ਪੁੱਛਗਿੱਛ ਕਰ ਰਹੇ ਆ। ਪੁੱਛਗਿੱਛ ਕਰਨ ਤੋਂ ਬਾਅਦ ਜਿਹੜੀ ਅਗਲੀ ਗੱਲ ਹੋएगी ਉਹ ਸਾਹਮਣੇ ਰੱਖਣਗੇ। ਇਹ ਜਿਹੜੇ ਜਿਹੜਾ ਜਸਕਰਨ ਸਿੰਘ ਤੇ ਸੁਖਵਿੰਦਰ ਕੌਰ ਆ ਜੀ ਇਹ ਦੋਵੇਂ ਸੁਤੇਲੇ ਭੈਣ ਭਰਾ ਨੇ ਇਹਨਾਂ ਨੇ ਆਪਸ ਦੇ ਵਿੱਚ ਜਿਹੜੀ ਜਿਹੜੀ ਗੁਰਮੀਤ ਕੌਰ ਹੈ ਇਹ ਵੀ ਇਹਨਾਂ ਦੇ ਸ਼ਰੀਕੇ ਦੇ ਵਿੱਚ ਜਿਹੜੀ ਆ ਰਿਸ਼ਤੇਦਾਰ ਲੱਗਦੀ ਹੈ ਇਹਨਾਂ ਸਾਰਿਆਂ ਨੇ ਇੱਕ ਗਰੋਹ ਬਣਾ ਕੇ ਤੇ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀਗਾ ਜਿਹੜੀ ਗੁਰਮੀਤ ਕੌਰ ਇਹ ਪਹਿਲਾਂ ਵੀ ਕ੍ਰਾਈਮ ਕਰਨ ਦੀ ਆਦਤੀ ਹੈ ਇਸ ਤੇ ਪਹਿਲਾਂ ਵੀ ਤਰਨਤਾਰਨ ਦੇ ਵਿੱਚ ਸਨੇਚਿੰਗ ਦਾ ਮਕਦਮਾ 2023 ਦਾ ਦਰਜ ਹੈ ਤੇ ਇਹ ਪਹਿਲਾ ਹੀ ਜਰਾਈ ਪੇਸ਼ ਆਨੇ ਜਿੰਨਾ ਤੋਂ ਜਿਨ੍ਹਾਂ ਨੇ ਇਹ ਇੱਕ ਗੈਗ ਬਣਾ ਕੇ ਜਿਹੜਾ ਵਕ ਵਕ ਵਰਦਤਾਂ ਸ਼ੁਰੂ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਇਹਨਾਂ ਨੂੰ ਟ੍ਰੇਸ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਇਹ ਕਰ ਰਹੇ ਹਾਂ ਵੈਰੀਫਾਈ ਇਹਨਾਂ ਦੇ ਇਹਨਾਂ ਦੇ ਟੈਸਟ ਵੀ ਕਰਾਵਾਂਗੇ ਅਸੀਂ ਤੇ ਟੈਸਟ ਕਰਾ ਕੇ ਫਿਰ ਉਹਦੀ ਰਿਪੋਰਟ ਵੀ ਹੱਥ ਆਸਲ ਕਰਾਂਗੇ ਜੀ ਉਹਨਾਂ ਤੱਕ ਸਰਕੀਆਂ ਨੇ ਵਾਰਦਾਤਾ ਕਰ ਚੁੱਕੇ ਹਾਂਜੀ ਇਹ ਫਿਲਹਾਲ ਇਹ ਵਾਰਦਾਤਾ ਅਸੀਂ ਟਰੇਸ ਕੀਤੀ ਹੈ ਦੋਵੇਂ ਜਿਹੜੇ ਮੋਬਾਈਲ ਫੋਨ ਉਹਦੇ ਖੋਏ ਗਏ ਨੇ ਉਹ ਅਸੀਂ ਬਰਾਮਦ ਕੀਤੇ ਨੇ ਬਾਕੀ ਇਹਨਾਂ ਦੀ ਪੁਸ਼ਟੀਸ਼ ਕਰ ਰਹੇ ਹਾਂ ਕਿ ਇਹਨਾਂ ਨੇ ਗਰੋਹ ਨੇ ਹੋਰ ਵੀ ਵਾਰਦਾਤਾ ਕੀਤੀਆਂ ਨੇ ਉਹ ਵਾਰਦਾਤਾ ਜਿਹੜੀਆਂ ਉਹ ਸਾਹਮਣੇ ਨਿਸ਼ਰ ਕੀਤੀਆਂ ਜਾਂਦੀਆਂ ਨੇ ਪਾਕਿਸਤਾਨ ਏਅਰਪੋਰਟ ਚ ਇਹ ਖਲੋਗੀਆਂ ਸੀ ਇਹਨਾਂ ਨਾਲ ਕੋਈ ਹੋਰ ਵੀ ਰਿਲੇਸ਼ਨ ਨਾਲ ਹੈਗੀਆਂ ਫਿਲਹਾਲ ਜਿਹੜੀਆਂ ਇਹ ਚਾਰ ਜਣੇ ਦਾ ਗਰੋਹ ਜਿਹੜਾ ਸਾਹਮਣੇ ਆਇਆ ਹੈ ਕਿ ਇਹਨਾਂ ਬੱਸ ਸਟੈਂਡ ਤੋਂ ਹੀ ਇਸ ਤੋਂ ਲਿਫਟ ਲਈ ਸੀਗੀ ਬੱਸ ਸਟੈਂਡ ਤੋਂ ਲਿਫਟ ਲੈ ਕੇ ਜਿਹੜਾ ਇਹ ਜਦੋਂ ਅੱਗੇ ਇਨਸਾਨ ਏਰੀ ਕੇ ਲੈ ਗਏ ਸਰ ਜੇ ਬਸਟੈਂਡ ਦੇ ਏਰੀਆਸ ਜੋ ਹੀ ਵੇਖਣ ਨੂੰ ਮਿਲਦਾ ਵੀ ਲੋਟਾ ਕੁਮਾ ਹੁੰਦੀਆਂ ਇਤਨੀ ਰੈਟ ਲੇਡੀਸ ਹੀ ਕਰਦੀਆਂ ਵਾ ਪੋਲੀ ਰੋਡਰਾਂ ਦੇ ਵਿੱਚ ਆਣਾ ਜਾਣਾ ਨਾ ਲੱਗਿਆ ਰਹਿੰਦਾ ਕਿ ਉਹਨਾਂ ਨਾਲ ਹੋ ਸਕਦੀਆਂ ਨੇ ਨਹੀਂ ਵੇਖੋ ਕਮਿਸ਼ਨੇਟ ਪੁਲਿਸ ਵੱਲੋਂ ਮਾਂਜੁਕ ਸੀਪੀ ਸਾਹਿਬ ਵੱਲੋਂ ਇਹ ਸਾਰਿਆਂ ਦੇ ਉੱਤੇ ਜਿਹੜਾ ਨਕੇਲ ਕੱਸਣ ਦੇ ਲਈ ਇਹਦੇ ਵਿੱਚ ਸਾਡੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਪ੍ਰੀਵੈਂਟਿਵ ਐਕਸ਼ਨ ਵੀ ਲਏ ਜਾਂਦੇ ਨੇ ਜੇ ਕੋਈ ਕ੍ਰਾਈਮ ਕਰ ਦਿੰਦਾ ਤੇ ਉਹਨੂੰ ਟ੍ਰੇਸ ਕਰਕੇ ਜਿਹੜਾ ਵਾ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ